ਜਿਉਂ ਉਹ ਗੋਦ ਲੈ ਗਏ, ਕਾਗਜ਼ਾਂ 'ਚ ਗੋਦ ਲੈ ਲਿਆ, ਪਰ ਉਦੋਂ ਬਾਅਦ ਸਾਡੇ ਪਿੰਡ ਨਹੀਂ ਵੜੇ।
ਨਹੀਂ ਕੀਤਾ ਸਾਧੂ ਸਿੰਘ ਨੇ, ਜਮਾ ਹੀ ਨਹੀਂ ਕੀਤਾ। ਨਸ਼ਾ ਤਾਂ ਪਿੰਡ ਦੇ ਵਿੱਚ ਇੰਨਾ ਨਾ ਬੇਸੱਬਾ ਹੀ।
ਸ਼ਰੇਆਮ ਨਸ਼ਾ ਵਿਕਦਾ ਫਤਿਹਗੜ੍ਹ ਦੇ ਵਿੱਚ। ਹਾਂ, ਚਿੱਟਾ ਵਾਧੂ ਆ ਇੱਥੇ ਫਤਿਹਗੜ੍ਹ 'ਚ, ਜਿੰਨਾ ਮਰਜ਼ੀ ਲਓ, ਭਾਵੇਂ ਟਰੱਕ ਲੱਦ ਲਓ।
ਇੱਥੇ ਡਾਕਟਰ ਕੱਲਾ ਮੁੰਡਾ ਆ ਕੇ ਬਹਿੰਦਾ, ਕੋਈ ਡਾਕਟਰ ਨਹੀਂ, ਕੋਈ ਦਵਾਈ ਨਹੀਂ, ਬਸ ਇਹ ਹੈਗਾ ਵੀ ਸਾਡੇ ਪਿੰਡ 'ਚ ਡਾਕਟਰ ਆਪਣਾ ਹਸਪੀਟਲ।
ਇੱਥੇ ਕੋਈ ਨਾ ਹਸਪਤਾਲ ਆ ਸਾਡੇ ਪਸ਼ੂਆਂ ਦਾ, ਨਾ ਡੰਗਰਾਂ ਦਾ, ਨਾ ਕੋਈ ਹਾਲ ਆ, ਬੁਰਾ ਹੀ ਹਾਲ ਆ ਸਾਡੇ ਲੋਕਾਂ ਦਾ।
ਸਰਕਾਰੀ ਸਕੂਲ ਦਾ ਵੀਰੇ ਇੱਥੇ ਮਨਿਆਰ ਯਾਰ ਐਡਾ ਖਾਸ ਨਹੀਂ, ਕੋਈ 8ਵੀਂ ਤਾਈਂ ਆ ਬਸ, ਬੜੇ 10ਵੀਂ ਤਾਈਂ ਨਹੀਂ ਬਣਿਆ ਜੀ।
ਉਹ ਸਾਨੂੰ ਹੁਣ ਇਹ ਨਹੀਂ ਪਤਾ ਲੱਗਦਾ ਵੀ 5 ਕਰੋੜ ਰੁਪਈਆ ਕਿਹਨੂੰ ਦਿੱਤਾ, ਕਿੱਥੇ ਦਿੱਤਾ ਉਹਨੇ।
ਐਮਪੀ ਵੱਲੋਂ ਗੋਦ ਲਏ ਪਿੰਡਾਂ ਦਾ ਰਿਪੋਰਟ ਕਾਰਡ ਬਣਾਉਂਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਮੋਗਾ ਦੇ fatehgarh korotana ਪਿੰਡ। ਇਹ ਪਿੰਡ MP Sadhu Singh ਨੇ ਗੋਦ ਲਿਆ ਸੀ। ਜਦੋਂ ਇਹ ਪਿੰਡ ਗੋਦ ਲਿਆ ਸੀ ਤਾਂ ਇਸ ਪਿੰਡ ਦੀਆਂ ਬਹੁਤ ਜ਼ਿਆਦਾ ਮੁਸ਼ਕਲਾਂ ਸੀ, ਪਿੰਡ ਬਹੁਤ ਜ਼ਿਆਦਾ ਜੇ ਹਾਲਤ ਬਹੁਤ ਖਸਤਾ ਸੀ। ਸੋ ਆਓ ਆਪਾਂ ਸਥਾਨਕ ਲੋਕਾਂ ਤੋਂ ਜਾਣਦੇ ਹਾਂ ਕਿ MP Sadhu Singh ਵੱਲੋਂ ਗੋਦ ਲੈਣ ਤੋਂ ਬਾਅਦ ਇਸ ਪਿੰਡ ਦਾ ਕੋਈ ਸੁਧਾਰ ਹੋਇਆ ਹੈ ਜਾਂ ਉਹਨਾਂ ਨੇ ਕੋਈ ਨਵੀਂ ਇੱਟ ਲਾਈ ਹੈ ਜਾਂ ਇਹ ਪਿੰਡ ਦੀਆਂ ਮੁਸ਼ਕਲਾਂ ਜਿਉਂ ਦੀਆਂ ਤਿਉਂ ਹੀ ਬਣੀਆਂ ਹੋਈਆਂ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਬਲਵੰਤ ਸਿੰਘ।
ਅੱਛਾ ਬਲਵੰਤ ਜੀ, ਪਿੰਡ ਦੀਆਂ ਮੁਸ਼ਕਲਾਂ ਦੀ ਗੱਲ ਕਰਦੇ ਹਾਂ। ਸਾਧੂ ਸਿੰਘ ਨੇ ਪਿੰਡ ਤੁਹਾਡਾ ਗੋਦ ਲਿਆ, ਆਦਰਸ਼ ਬਣਾਉਣ ਦੀ ਗੱਲ ਹੋਈ ਸੀ, ਕਿੰਨੀ ਕੁ ਕੋਈ ਆਪਾਂ ਗੱਲ ਕਿੰਨਾ ਕੁ ਵਿਕਾਸ ਹੋਇਆ ਉਹ 4.5 ਸਾਲਾਂ ਦੌਰਾਨ?
ਹੋਈ ਸੀ। 4.5 ਸਾਲਾਂ ਦੇ ਵਿੱਚ ਜੀ ਮੈਨੂੰ ਇੱਕੋ ਹੀ ਚੀਜ਼ ਦਾ ਪਤਾ, ਜਿਹੜਾ ਪੰਚਾਇਤ ਘਰ ਬਣਾਇਆ। ਉਸ ਤੋਂ ਬਾਅਦ ਜੇ ਕੋਈ ਗ੍ਰਾਂਟ ਲੱਗੀ ਆ ਜਾਂ ਕੋਈ ਕਿਸੇ ਤਰ੍ਹਾਂ ਦੇ ਕੋਈ ਪੈਸੇ ਆਏ ਆ, ਜਾਂ ਸਰਪੰਚ ਨੂੰ ਪਤਾ, ਜਾਂ ਕੋਈ ਗ੍ਰਾਂਟ ਲੱਗੀ ਤਾਂ ਕੋਈ ਡੀਸੀ ਦੇ ਥਰੂ ਲੱਗੀ ਹੋਊਗੀ, ਮੈਨੂੰ ਹੋਰ ਇਹਦੇ ਬਾਰੇ।
ਤੁਹਾਡੇ ਨਾ ਰੋਡ ਦਾ ਬੜਾ, ਕਿਉਂਕਿ ਜ਼ਿਲ੍ਹਾ ਮੋਗਾ ਜ਼ਿਲ੍ਹਾ ਦੇ ਵਿੱਚ ਪਿੰਡ ਜਿਹੜਾ ਮੇਨ ਰੋਡ ਆ ਉਹਦੇ ਨਾਲ ਰੋਡ ਜਿਹੜਾ ਬਣਨਾ ਸੀ ਪਿੰਡ ਦਾ, ਉਹਦੀ ਬੜੀ ਵੱਡੀ ਮੁਸ਼ਕਲ ਸੀ। ਅਸੀਂ ਵੇਖ ਕੇ ਆਏ ਰੋਡ ਹੁਣ ਵੀ ਕੋਈ ਬਹੁਤਾ ਚੰਗਾ ਨਹੀਂ ਬਣਿਆ। ਵੈਸੇ ਇਹ ਰੋਡ ਕਦੋਂ ਬਣਿਆ? ਪਹਿਲਾਂ ਤਾਂ ਬਹੁਤ ਮਾੜਾ ਹਾਲ ਸੀ ਰੋਡ ਦਾ, ਕੋਈ ਕਦੋਂ ਬਣਿਆ ਸੀ ਰੋਡ ਹੁਣ?
ਇਹ ਰੋਡ ਬਣਿਆ ਜਦੋਂ ਆ ਸੜਕ ਚੌੜੀ ਹੋਈ ਹੈ, ਇਹ ਹੁਣੀ ਬਣਿਆ। ਇਦੋਂ ਪਹਿਲਾਂ ਤਾਂ ਸਿੰਗਲ ਸੜਕ ਸੀਗੀ।
2 ਸਾਲ ਪਹਿਲਾਂ ਦੀ ਗੱਲ ਕਰ,
2 ਸਾਲ ਪਹਿਲਾਂ ਦੀ ਗੱਲ ਹੈਗੀ ਹੈ ਜੀ। ਹਾਂਜੀ।
ਉਦੋਂ ਬਾਅਦ ਇਹਦੀ ਕੋਈ ਮੁਰੰਮਤ ਕਰਨ ਵੀ ਨਹੀਂ ਆਇਆ ਕੋਈ?
ਹਜੇ ਤਾਂ ਜੀ ਬਣੀ ਜਾਂਦੀ ਹੈ, ਤਾਂ ਮੁਰੰਮਤ ਪਹਿਲੀ ਬਣੀ ਜਾਂਦੀ ਹੈ ਤਾਂ ਮੁਰੰਮਤ ਤਾਂ।
ਪਹਿਲਾਂ ਨਹੀਂ ਬਣੀ ਜਾਂਦੀ।
ਹਾਂਜੀ ਹਾਂਜੀ।
ਪਿੰਡ ਦੇ ਵਿੱਚ ਜੇ ਮੁੱਢਲੀਆਂ ਸਹੂਲਤਾਂ ਹੁੰਦੀਆਂ ਨੇ, ਡਿਸਪੈਂਸਰੀ ਹੁੰਦੀ ਹੈ, ਡਿਸਪੈਂਸਰੀ ਹੈ ਪਿੰਡ 'ਚ ਸਰਕਾਰੀ?
ਹਾਂਜੀ, ਹੈਗੀ ਹੈ ਜੀ।
ਅੱਛਾ, ਦਵਾਈ ਬੂਟੀ ਜਿਹੜੀ ਉਹ ਮਿਲਦਾ ਹੁੰਦਾ ਟਾਈਮ ਤੇ?
ਅੰਦਰੋਂ ਕੁਛ ਨਹੀਂ ਮਿਲਦਾ ਗਾ ਜੀ, ਜਿਹੜਾ ਕੋਈ ਡਾਕਟਰ ਵੇਖ ਕੇ ਲਿਖ ਦਿੰਦਾ ਜੀ।
ਜੇ ਡਾਕਟਰ ਵੇਖ ਕੇ ਲਿਖਦਾ, ਅੰਦਰ ਕੋਈ ਦਵਾਈ ਨਹੀਂ ਹੈਗੀ।
ਹਾਂ ਵੇ।
ਅੱਛਾ, ਕੀ ਨਾਂ ਜੀ ਬਜ਼ੁਰਗੋ?
ਬਹਿੰਦਾ ਹੀ ਨਹੀਂ ਗਾ ਜੀ ਡਾਕਟਰ ਸਾਹਿਬ, ਬਹਿੰਦਾ ਹੀ ਨਹੀਂ ਹੈਗਾ, ਨਾ ਡਿਸਪੈਂਸਰੀ ਆ। ਮੇਰਾ ਨਾਮ ਮੇਲਾ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਡਿਸਪੈਂਸਰੀ ਬਾਰੇ?
ਡਿਸਪੈਂਸਰੀ ਹੋਣੀ ਚਾਹੀਦੀ ਆ, ਪਸ਼ੂਆਂ ਦਾ ਡੰਗਰਾਂ ਦਾ ਹਸਪਤਾਲ ਹੋਣਾ ਚਾਹੀਦਾ, ਬੰਦਿਆਂ ਦਾ ਹਸਪਤਾਲ ਹੋਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਇੱਥੇ ਕੋਈ ਨਾ ਹਸਪਤਾਲ ਆ ਸਾਡੇ ਪਸ਼ੂਆਂ ਦਾ, ਨਾ ਡੰਗਰਾਂ ਦਾ, ਨਾ ਕੋਈ ਹਾਲ ਆ, ਬੁਰਾ ਹੀ ਹਾਲ ਆ ਸਾਡੇ ਲੋਕਾਂ ਦਾ।
ਅਸੀਂ ਛੱਪੜ ਦੇਖ ਕੇ ਆਏ ਆ, ਪਿੰਡ ਦੇ ਬਾਹਰ ਜਿਹੜਾ ਵੱਡਾ ਛੱਪੜ ਅਸੀਂ ਵੇਖ ਕੇ ਆਏ ਆ, ਉਹਦੀ ਸਫਾਈ ਨਹੀਂ ਹੋਈ, ਬਹੁਤ ਗੰਦਾ ਆ। ਲਾਸਟ ਸਫਾਈ ਕਦੋਂ ਹੋਈ ਸੀ ਉਹਦੀ, ਯਾਦ ਆ ਕੁਛ?
ਨਹੀਂ ਜੀ, ਇੰਨਾ ਨਹੀਂ ਪਤਾ ਕਦੋਂ ਦੀ ਸਫਾਈ ਹੋਈ ਆ, ਹੈ ਇਸੇ ਹਾਲਤ ਮਾੜੀ ਹੋਈ ਆ ਇਹਨਾਂ ਦੀ। ਹੋਰ ਆਹ ਹੀ ਆ ਵੀ ਪਸ਼ੂਆਂ ਦੇ ਡੰਗਰਾਂ ਦਾ ਹੁੰਦਾ ਜਿਵੇਂ ਆਪਣਾ ਡਿਸਪੈਂਸਰੀ ਵੱਲੋਂ ਹੁੰਦਾ, ਹੋਰ ਕੀ ਆ।
ਜੀ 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 ਜੀ।
ਵੀ ਡਿਸਪੈਂਸਰੀ ਹੋਵੇ ਤਾਂ ਲੋਕੀ ਦਵਾਈ ਬੂਟੀ ਲੈਣ। ਨਹੀਂ, ਪਹਿਲਾਂ ਆਉਂਦੇ ਹੁੰਦੇ ਸੀ, ਹੁਣ ਨਹੀਂ ਆਏ ਉਹ ਕਦੇ।
ਹੁਣ ਨਹੀਂ ਕਦੇ ਆਏ। ਤੇ ਕਦੇ ਉਹਨਾਂ ਕੋਲ ਕੋਈ ਮੰਗ ਨਹੀਂ ਰੱਖੀ, ਪਿੰਡ ਵੱਲੋਂ ਕੋਈ ਮੰਗ ਰੱਖੀ ਨਹੀਂ ਗਈ?
ਨਹੀਂ ਜੀ, ਪਿੰਡ ਜੋ ਆਉਂਦੇ ਹੀ ਨਹੀਂ ਗੇ, ਮੁੜ ਕੇ ਆਏ ਹੀ ਨਹੀਂ ਗੇ।
ਮੰਗਾਂ ਉਹਨਾਂ ਨੇ ਰੱਖੀਆਂ ਸੀ, ਜਿਹੜੇ ਉਹਨਾਂ ਨੇ ਪੇਪਰ ਛਪਾਏ ਸੀਗੇ ਜੀ, ਉਹ ਕਹਿੰਦੇ ਸੀ ਕਿਸੇ ਨੂੰ ਅਸੀਂ ਕੰਮ ਜਿਹੜਾ ਦੇਣਾ ਹੈਗਾ ਕੋਈ ਹੱਥੀਂ ਗ੍ਰਾਂਟ ਨਹੀਂ ਦੇਣੀ, ਅਸੀਂ ਕੰਮ ਇੰਨੇ ਟਾਈਮ 'ਚ ਆਹ ਲੈਣਾ, ਇੰਨੇ ਟਾਈਮ 'ਚ ਆਹ ਲੈਣਾ, ਇੰਨੇ ਟਾਈਮ 'ਚ ਆਹ ਲੈਣਾ।
ਜੀ ਜੀ ਜੀ।
ਉਹ ਦੋ ਵਾਰੀ ਆਏ ਆ ਜੀ।
ਦੋ ਵਾਰੀ ਆਏ ਨੇ ਆਪ।
ਹਾਂ, ਦੋ ਵਾਰੀ ਆਏ ਆ। ਉਹ ਆਪਦੇ ਪੇਪਰ ਉਦੋਂ ਉਹਨਾਂ ਨੇ ਵੰਡੇ ਸੀਗੇ। ਉਹ ਕਹਿੰਦਾ ਸੀ ਮੈਂ ਕਿਸੇ ਵੀ ਕੰਮ ਠੇਕੇਦਾਰ ਨੂੰ ਕਹਿਣਾ ਕਿੰਨੀ ਤਰੀਕ ਨੂੰ ਮੁਕੰਮਲ ਕਰੋਗੇ ਅਤੇ ਕਿੰਨੀ ਤਰੀਕ ਨੂੰ ਸ਼ੁਰੂ ਕਰੋਗੇ, ਅਤੇ ਉਹ ਕੋਈ ਵੀ ਸਾਡਾ ਕੰਮ ਜਿਹੜਾ।
ਮਤਲਬ ਪੁੱਛ ਪੜਤਾਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਇਹ ਗੱਲ।
ਹਾਂ, ਜਿਹੜੇ ਸਾਡਾ ਪਾਣੀ ਦੀ ਗੱਲ ਹੈਗੀ ਆ ਜੀ, ਇੱਥੇ 5-6 ਕਿੱਲੇ ਛੱਪੜ ਸੀਗੇ ਜਿਹੜੇ ਆਹ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਭਰੇ ਗਏ।
ਜੀ। ਅੱਛਾ।
ਇਸ ਤੋਂ ਬਾਅਦ ਹੁਣ ਜਦੋਂ ਪਾਣੀ ਸਾਰਾ ਇਕੱਠਾ ਹੁੰਦਾ, ਉਹ ਇੱਥੇ ਇਕੱਠਾ ਹੁੰਦਾ, ਇੱਥੋਂ ਦੀ ਮੈਂ ਸੀਵਰੇਜ ਪਾ ਕੇ ਛੱਪੜ ਦੇ ਵਿੱਚ ਲੈ ਗਿਆ।
ਅੱਛਾ।
ਅੱਗੇ ਛੱਪੜ ਜਿਹੜੇ ਸੀਗੇ ਉਹ ਜਦੋਂ ਅਸੀਂ ਉਹਦੇ 'ਚੋਂ ਮਿੱਟੀ ਚੱਕਦੇ ਹਾਂ ਤਾਂ ਉਹਨੂੰ ਸਾਰੀ ਰੋਕ ਲੱਗ ਜਾਂਦੀ, ਮੈਨਿੰਗ ਵਾਲੇ ਰੋਕ ਲਾ ਦਿੰਦੇ ਸੀ ਕਿ 100 ਕਿਲੋ ਮਤਲਬ 100 ਮੀਟਰ ਪਿੱਛੇ ਅਸੀਂ ਮਿੱਟੀ ਚੱਕਣ ਨਹੀਂ ਦੇਣੀ।
ਜੀ ਜੀ
ਜਿਹੜੇ ਦੂਜੇ ਛੱਪੜ ਹੈਗੇ ਆ, ਦੂਜੇ ਛੱਪੜਾਂ ਦੀ ਸਫਾਈ ਜਿਹੜੀ ਹੈਗੀ ਆ ਘੱਟ ਤੋਂ ਘੱਟ ਵੀ ਕੋਈ 40-50 ਸਾਲ ਹੋ ਗਏ ਹੋਣਗੇ ਉਦੋਂ ਦੀ ਕੋਈ ਸਫਾਈ ਹੋਈ ਆ, ਉਸ ਤੋਂ ਬਾਅਦ ਕੋਈ ਸਫਾਈ ਨਹੀਂ।
ਜੀ। ਉਦੋਂ ਬਾਅਦ ਕੋਈ ਸਫਾਈ ਨਹੀਂ।
ਆਹ ਹੁਣ 7 ਕਰੋੜ ਰੁਪਈਆ ਸਾਧੂ ਸਿੰਘ ਵੱਲੋਂ ਆਇਆ ਸੀ ਜੀ, ਸੜਕ ਸੁੜਕ ਵੱਲੋਂ ਆਏ, ਸਾਡੇ ਸਾਨੂੰ ਤਾਂ ਦਿਸਿਆ ਨਹੀਂ ਕਿਤੇ ਲੱਗਾ ਜੀ ਪੈਸਾ।
ਅੱਛਾ, 7 ਕਰੋੜ ਕਿਹੜੀ ਸੜਕ ਵਾਸਤੇ ਆਏ 7 ਕਰੋੜ ਰੁਪਈਆ?
ਆਹ ਸੜਕ ਜਿਹੜੀ ਬਣੀ ਸੀਗੀ ਆਪਣੀ, ਜਿਹੜੀ ਮੇਨ ਰੋਡ ਬਣੀ, ਇਹ 'ਚੋਂ ਪੈਸਾ ਆਇਆ ਸੀਗਾ, ਕੁਛ ਊਂ ਦਿੱਤੇ ਸੀ ਅਤੇ ਇਹ 'ਚੋਂ ਆਪਾਂ ਨੂੰ ਕੋਈ ਅੱਜ ਨੇ ਦਿਸੇ ਆ ਸਾਰਾ ਪਿੰਡ ਪੂਰਾ ਗੁਰਦੁਆਰੇ ਮੂਹਰੇ ਇਹ ਕੋਈ ਕੰਮ ਨਹੀਂ ਹੋਇਆ।
ਅੱਛਾ, ਮੇਨ ਰੋਡ ਜੀ। ਜੀ।
ਆਹ ਲਾਈਟਾਂ ਲੂਟਾਂ ਜਿਹੀਆਂ ਲਵਾਈਆਂ ਇਹਨਾਂ ਨੇ, ਜਿਹੜਾ ਮਾੜਾ ਮੋਟਾ ਕੀਤਾ ਕੰਮ, ਵੱਡਾ ਕੋਈ ਕੰਮ ਨਹੀਂ ਹੋਇਆ।
ਕੋਈ ਵੱਡਾ ਕੰਮ ਨਹੀਂ ਹੋਇਆ।
ਨਾ ਕੋਈ ਮੇਨ ਰੋਡ ਬਣਿਆ ਜਿਹੜਾ, ਜਿਵੇਂ ਇੱਥੇ ਗੁਰਦੁਆਰੇ ਮੇਨ ਗੁਰਦੁਆਰਾ, ਇੱਥੇ ਬਹੁਤ ਪਾਣੀ ਖੜ੍ਹਦਾ ਵਾ ਅਤੇ ਇਹਦਾ ਕੰਮ ਆਹ ਜਿਹੜੀ ਗੁਰਦੁਆਰੇ ਦੀ ਮੇਨ ਗਲੀ ਆ, ਇਹ ਵੀ ਬਹੁਤ ਇੱਥੇ ਬੁਰਾ ਹਾਲ ਆ ਜੀ।
ਜੀ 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 ਜੀ। ਓਕੇ।
ਨਾਲ
ਜੇ ਆਪਾਂ ਗੱਲ ਕਰ ਲਈਏ, ਸਿੱਖਿਆ ਦਾ ਮਿਆਰ ਉੱਚਾ ਹੋਣਾ ਜ਼ਰੂਰੀ ਹੈ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ। ਇਸ ਪਿੰਡ ਦੇ ਵਿੱਚ ਸਰਕਾਰੀ ਸਕੂਲ ਦਾ ਮਿਆਰ ਕਿਹੋ ਜਿਹਾ ਆ?
ਸਰਕਾਰੀ ਸਕੂਲ ਦਾ ਵੀਰੇ ਇੱਥੇ ਮੈਨੂੰ ਯਾਰ ਐਡਾ ਖਾਸ ਨਹੀਂ, ਕੋਈ 8ਵੀਂ ਤਾਈਂ ਆ ਬਸ, 10ਵੀਂ ਤਾਈਂ ਨਹੀਂ ਬਣਿਆ ਜੀ।
ਅੱਛਾ, ਯਾਨੀ ਕਿ ਅੱਗੇ ਸਕੂਲ ਬਣਨ ਦੀ ਮਿਡਲ ਤੱਕ ਆ।
ਮਿਡਲ ਹੀ ਆ ਜੀ, ਮਿਡਲ ਤੱਕ ਹੀ।
ਕਦੇ ਮੰਗ ਨਹੀਂ ਹੋਈ, ਪਿੰਡ ਵੱਲੋਂ ਮੰਗ ਰੱਖੀ ਗਈ?
ਹਾਂਜੀ, ਮੰਗ ਰੱਖੀ ਗਈ ਆ ਪਰ ਹੋਇਆ ਨਹੀਂ ਜੀ।
ਹੋਇਆ ਨਹੀਂ।
ਨਹੀਂ, ਕਾਰਨ ਬਸ ਸਾਨੂੰ ਕਿਹਾ ਜੀ, ਸਰਪੰਚ ਨੂੰ ਵੀ ਕਿਹਾ, ਜਿੰਨੇ ਵੀ ਪਾਰਟੀਆਂ ਨੂੰ ਕਿਹਾ, ਕਿਸੇ ਨੇ ਮੁੱਦਾ ਨਹੀਂ ਚੱਕਿਆ ਜੀ।
ਕਾਰਨ ਕੀ ਮੰਨਦੇ ਹੋ? ਕਿਸੇ ਨੇ ਮੁੱਦਾ ਨਹੀਂ ਚੱਕਿਆ, ਕਿਉਂਕਿ ਸਿੱਖਿਆ ਦਾ ਮਿਆਰ ਇੱਕ ਐਸੀ ਚੀਜ਼ ਹੈ, ਸਿੱਖਿਆ ਇੱਕ ਐਸੀ ਚੀਜ਼ ਹੈ ਜੋ ਮੁੱਢਲੀ ਜ਼ਿੰਦਗੀ ਨੂੰ ਸਵਾਰਦੀ ਹੈ, ਤੁਹਾਡਾ ਭਵਿੱਖ ਬਣਾਉਂਦੀ ਹੈ।
ਹਾਂ,
ਦੇਸ਼ ਦਾ ਭਵਿੱਖ ਇੱਕ ਸਿੱਖਿਆ ਤੇ ਹੀ ਟਿਕਿਆ ਹੁੰਦਾ ਹੈ। ਪਰ ਸਾਧੂ ਸਿੰਘ ਦੀ ਨੀਂਦ ਖੁੱਲੀ ਨਹੀਂ, ਉਹਨਾਂ ਨੇ ਇਸ ਪਿੰਡ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਸਿਰਫ 8ਵੀਂ ਤੱਕ ਦਾ ਸਕੂਲ, ਜਦਕਿ ਇੱਥੇ ਹਰ ਜੇ ਪਿੰਡ ਵਿੱਚ ਗੱਲ ਕਰ ਰਹੀ ਹੈ ਅੱਜ ਕੱਲ੍ਹ ਸੀਨੀਅਰ ਸੈਕੰਡਰੀ ਸਕੂਲ, 12ਵੀਂ ਤੱਕ ਦੇ ਸਕੂਲ ਹੋਣੇ ਜ਼ਰੂਰੀ ਨੇ। ਸੋ ਉਹਨਾਂ ਦਾ ਕੋਈ ਧਿਆਨ ਨਹੀਂ ਗਿਆ ਤੇ ਸਿੱਖਿਆ ਨੂੰ ਲੈ ਕੇ ਬੱਚਿਆਂ ਨੂੰ ਵੀ ਕਿਤੇ ਕਿਤੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਨੌਜਵਾਨ ਵੀਰੋ, ਨਸ਼ਾ ਕਿੰਨਾ ਹੈਗਾ ਪਿੰਡ 'ਚ?
ਨਸ਼ਾ ਪਹਿਲੋਂ ਤਾਂ ਬਹੁਤ ਜ਼ਿਆਦਾ ਸੀਗਾ, ਹੁਣ ਘਟਿਆ ਜੀ।
ਹੁਣ ਘਟਿਆ? ਕਿੰਨੇ ਚਿਰ ਦੌਰਾਨ, 2 ਸਾਲਾਂ ਦੌਰਾਨ ਘਟਿਆ ਆਪਾਂ ਕਹਿ ਲਈਏ?
ਹਾਂਜੀ ਹਾਂਜੀ, ਹੁਣ ਘਟਿਆ 2 ਸਾਲਾਂ ਤੋਂ, ਪਹਿਲੋਂ ਬਹੁਤ ਜ਼ਿਆਦਾ ਸੀਗਾ ਜੀ।
ਕਿਉਂਕਿ ਨਸ਼ਾ ਪਹਿਲਾਂ ਜ਼ਿਆਦਾ ਸੀ, ਸਰਕਾਰ ਬਦਲੀ ਹੈ, ਸਰਕਾਰ ਨੇ ਸਖਤਾਈ ਕੀਤੀ ਹੈ।
ਹਾਂਜੀ ਹਾਂਜੀ, ਨਹੀਂ ਹੁਣ ਹੀ ਘਟਿਆ, ਪਹਿਲੋਂ ਜਦੋਂ ਥੋੜ੍ਹਾ ਟਾਈਮ ਹੋਇਆ, ਪਹਿਲੋਂ ਤਾਂ ਬਹੁਤ ਜ਼ਿਆਦਾ ਸੀਗਾ ਜੀ।
ਪਹਿਲਾਂ ਬਹੁਤ ਜ਼ਿਆਦਾ ਸੀ।
ਹਾਂਜੀ।
ਸਕੂਲ ਪ੍ਰਾਇਮਰੀ ਦੇ ਜੀ 13 ਕਮਰੇ ਬਣਾਏ ਆ।
ਜੀ
13 ਕਮਰਿਆਂ ਦੇ ਵਿੱਚੋਂ 10 ਕਮਰੇ ਪਹਿਲਾਂ ਬਣਾਏ ਸੀਗੇ, 3 ਕਮਰੇ ਉਸ ਤੋਂ ਬਾਅਦ ਇੱਕ ਸਾਲ ਵਾਸਤੇ ਉੱਥੇ ਮੈਂ ਚੇਅਰਮੈਨ ਬਣਿਆ ਸੀਗਾ ਜੀ।
ਜੀ।
ਮੋਟਰਾਂ ਉੱਥੇ ਨਵੀਆਂ ਪਾਈਆਂ, 9 ਬਾਥਰੂਮ ਬਣਾਏ ਆ, ਮੁਸਾਫਰਖਾਨਾ ਬਣਾਇਆ, ਉੱਥੇ ਇੱਕ ਵਾਲੀਬਾਲ ਗਰਾਊਂਡ ਬਣਾਇਆ ਜਿਹਦਾ ਕੋਈ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਕੋਈ ਹੈ ਨਹੀਂ ਗਾ।
ਇਸ ਤੋਂ ਬਾਅਦ ਜਿੰਮ ਬਣਾਈ ਆ ਜੀ। ਇੱਥੇ ਜਿਹੜੇ ਪੈਸੇ ਆਏ ਸੀਗੇ, ਸਾਨੂੰ 5.5 ਕਰੋੜ ਰੁਪਈਆ ਮਿਲਿਆ ਸੀਗਾ, ਜਿਹਦੇ ਵਿੱਚੋਂ 2-2.5 ਲੱਖ, 2-2.5 ਕਰੋੜ ਰੁਪਈਆ ਸਾਡੇ ਕੋਲ ਹਜੇ ਪਿਆ।
5.5 ਕਰੋੜ ਕਿੱਥੋਂ, ਕਿਹਨੇ ਦਿੱਤਾ ਸੀ?
ਇਹ ਸਾਨੂੰ ਸੜਕ ਦੇ ਆਏ ਸੀਗੇ ਜੀ।
ਕਿਹਨੇ ਦਿੱਤਾ, ਕਿਹਨੇ ਸੀ?
ਇਹ ਸਾਨੂੰ ਮਤਲਬ ਜਿਹੜਾ ਸੜਕ ਦਾ ਮੁਆਵਜ਼ਾ ਮਿਲਿਆ ਸੀਗਾ, ਉਹ ਮਿਲਿਆ ਸੀਗਾ ਜੀ।
ਅੱਛਾ, ਐਮਪੀ ਫੰਡ ਵੱਲੋਂ ਨਹੀਂ ਕੁਛ ਆਇਆ
ਐਮਪੀ ਫੰਡ ਵੱਲੋਂ ਕੋਈ ਨਹੀਂ ਸਾਨੂੰ ਆਇਆ। ਉਹ ਜੇ ਆਇਆ ਵੀ ਹੋਊਗਾ, ਉਹਦੇ ਬਾਰੇ ਸਰਪੰਚ ਨੂੰ ਪਤਾ ਹੋਊਗਾ। ਮੈਂ ਸਰਪੰਚ ਨਾਲ ਗੱਲ ਕੀਤੀ ਸੀ, ਮੈਂ ਕਿਹਾ ਜੀ ਆਪਾਂ ਬੋਰਡ ਬਣਾ ਕੇ ਥਾਂ ਥਾਂ 'ਤੇ ਬੋਰਡ ਬਣਾ ਕੇ ਲਿਖ ਕੇ ਲਾਈਏ ਵੀ ਕਿੱਥੇ ਕਿੱਥੇ ਕੰਮ ਕੀਤਾ।
ਜੀ। ਹੂੰ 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 ਬਣਦਾ।
ਪਿੰਡ ਦੇ ਵਿੱਚ ਕਾਫੀ ਕੰਮ ਇਹੋ ਜਿਹੇ ਹੈਗੇ ਆ ਕਿ ਜਿਹੜੇ ਇਕੱਲੇ ਇਕੱਲੇ ਘਰ ਨੂੰ 25-25 ਕਿੱਲਿਆਂ ਦੇ ਰਸਤੇ ਪੱਕੇ ਕਰਕੇ ਦਿੱਤੇ, ਕਿ ਸ਼ਹਿਰੀ ਫੀਡਰ ਉਹਨਾਂ ਨੂੰ ਦਿੱਤਾ।
ਹੂੰ
ਪਿੰਡ ਦੇ ਵਿੱਚ ਵਾਟਰ ਬਾਕਸ ਤੋਂ ਬਗੈਰ ਸਾਡਾ ਕੋਈ ਪਾਣੀ ਦਾ ਇੰਤਜ਼ਾਮ ਹੈ ਨਹੀਂ। ਇਹਨਾਂ ਦੇ ਵਿੱਚ ਨਵੀਆਂ ਮੋਟਰਾਂ, 5 ਲੱਖ ਰੁਪਈਏ ਦਾ ਸਮਾਨ ਲੈ ਕੇ ਮੈਂ ਉਹ ਪਾਇਆ।
ਚਲੋ ਤੁਸੀਂ ਐਮਪੀ, ਆਪਾਂ ਐਮਪੀ ਦੀ ਗੱਲ ਕਰ ਰਹੇ ਹਾਂ, ਲੋਕ ਸਭਾ ਮੈਂਬਰ ਸਾਧੂ ਸਿੰਘ ਦੀ ਗੱਲ ਕਰ ਰਹੇ ਹਾਂ, ਉਹਨਾਂ ਨੇ ਪਿੰਡ ਵੱਲ ਨਿਗਾਹ ਨਹੀਂ ਮਾਰੀ।
ਨਹੀਂ ਜੀ, ਨਹੀਂ ਨਿਗਾਹ ਮਾਰੀ
ਲੋਕ ਸਭਾ ਚੋਣਾਂ ਨੇੜੇ ਨੇ, ਹੋਰ 4 ਮਹੀਨੇ ਨੂੰ 5 ਮਹੀਨੇ ਨੂੰ ਲੋਕ ਸਭਾ ਚੋਣਾਂ ਹੋ ਜਾਣੀਆਂ ਨੇ। ਤੁਹਾਨੂੰ ਕੀ ਲੱਗਦਾ ਵੀ ਲੋਕ ਸਭਾ ਚੋਣਾਂ ਦੇ ਵਿੱਚ ਦੁਬਾਰਾ ਦਾਅਵੇਦਾਰੀ ਮਜ਼ਬੂਤ ਹੁੰਦੀ ਹੈ ਕਿ ਨਹੀਂ ਹੁੰਦੀ?
ਉਹਨਾਂ ਨੇ ਜੀ। ਉਹਨਾਂ ਨੇ ਜੀ ਇਸ ਤਰ੍ਹਾਂ ਕਰਕੇ ਇੱਕ ਬੋਰਡ ਲਾਇਆ ਸੀਗਾ, ਉਹ ਬੋਰਡ ਦੇ ਵਿੱਚ ਕਾਫੀ ਗੱਲਾਂ ਲਿਖੀਆਂ ਸੀ ਵੀ ਅਸੀਂ ਆਹ ਕੀਤਾ, ਕੋਈ ਆਹ ਕੀਤਾ।
ਜੀ।
ਮੇਰੇ ਧਿਆਨ ਦੇ ਵਿੱਚ ਤਾਂ ਇੱਕ ਪੰਚਾਇਤ ਘਰ ਹੀ ਆ, ਉਹਦੇ ਉੱਤੇ ਸਾਡਾ ਉਹਦਾ ਇੱਕ ਵੱਡਾ ਸਾਰਾ ਬੋਰਡ ਬਣਾ ਕੇ ਲਾਇਆ, ਉਹ ਬੋਰਡ ਦੇ ਉੱਤੇ ਨਾਂ ਲਿਖਿਆ। ਹੋਰ ਜੇ ਕੋਈ ਗ੍ਰਾਂਟ ਲਾਏ ਵੀ ਹੋਣਗੇ ਕਿਤੇ ਤਾਂ ਨਵੀਂ ਮੈਨੂੰ ਉਹਦੇ ਬਾਰੇ ਨਹੀਂ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਤੁਹਾਡੀ ਉਮਰ ਜਾਣਨੀ ਚਾਹੁੰਦੇ ਆ ਪਹਿਲਾਂ ਤਾਂ।
ਉਮਰ ਤਾਂ ਸਾਡੀ 75 ਤੋਂ ਉੱਤੇ ਆ।
75 ਤੁਸੀਂ ਉੱਪਰ ਹੋ ਗਏ, ਯਾਨੀ ਕਿ 75 ਤੁਸੀਂ ਐਸੇ ਪਿੰਡ ਦੇ ਵਿੱਚੋਂ।
ਹਾਂ,
ਕਿੰਨਾ ਕੁ ਵਿਕਾਸ ਹੁੰਦਾ ਵੇਖਿਆ ਪਿੰਡ ਦਾ?
ਕਾਸ਼ ਇੱਥੇ ਕੁਝ ਨਹੀਂ ਹੁੰਦਾ, ਕੋਈ ਕੁਝ ਨਹੀਂ ਹੋ ਰਿਹਾ, ਕੁਝ ਨਹੀਂ, ਕੁਛ ਨਹੀਂ ਕੀਤਾ ਸਾਧੂ ਸਿੰਘ ਨੇ, ਜਮਾ ਹੀ ਨਹੀਂ ਕੀਤਾ,
ਅੱਛਾ, ਸਾਧੂ ਸਿੰਘ ਨੇ ਕਿੰਨਾ ਕੁ ਧਿਆਨ ਦਿੱਤਾ? ਕਿਉਂਕਿ ਗੋਦ ਲਿਆ ਪਿੰਡ ਪੁੱਤ ਵਰਗਾ ਹੁੰਦਾ, ਪੁੱਤ ਵਰਗਾ ਹੁੰਦਾ। ਜੇ ਆਪਾਂ ਕਹਿ ਦਈਏ ਪੁੱਤ ਨਾਲ ਕੋਈ ਚੰਗਾ ਵਤੀਰਾ ਨਹੀਂ ਕੀਤਾ ਉਹਨਾਂ ਨੇ।
ਨਹੀਂ ਕੀਤਾ।
ਅੱਛਾ
ਐਵੇਂ ਸਹੀ ਗੱਲ ਆ, ਸਾਨੂੰ ਜਿਹੜੀ ਦਿਖੀ ਜਾਂਦੀ ਉਹਦਾ ਦਿਖੀ ਜਾਂਦਾ।
ਜੀ,
ਸਾਧੂ ਸਿੰਘ ਨੇ ਕੁਛ ਨਹੀਂ ਕੀਤਾ ਇੱਥੇ।
ਕਿੰਨੇ ਕੁ ਵਾਰੀ ਤੁਹਾਡੇ ਨਾਲ ਕਦੇ ਆਏ ਨੇ ਪਿੰਡ ਦੇ ਵਿੱਚ, ਕਿੰਨੇ ਕੁ ਵਾਰੀ ਆਏ ਨੇ?
ਮੈਨੂੰ ਤਾਂ ਇੱਕ ਵਾਰੀ ਵੀ ਨਹੀਂ ਮਿਲਿਆ ਉਹ। ਐਵੇਂ ਮੈਂ ਕਿ ਤੈਨੂੰ ਕਹਿ ਦਿਆਂ ਵੀ ਮੈਂ ਅੱਜ ਆਇਆ ਹੋਊਗਾ।
ਜੀ
ਕਿਹਨਾਂ ਆਏ ਸੀਗੇ ਇੱਧਰੋਂ, ਉਹ ਕਹਿੰਦੇ 20,000 ਫਲਾਣੇ ਪਿੰਡ ਨੂੰ ਦਿੱਤਾ ਤੇ ਇੱਥੇ ਆ ਕੇ 5 ਕਰੋੜ ਰੁਪਈਆ ਮੰਨਿਆ ਸੀ, ਇੱਕ ਪੈਸਾ ਨਹੀਂ ਦੇ ਕੇ ਗਿਆ ਫਤਿਹਗੜ੍ਹ ਨੂੰ।
ਜੀ। 5 ਕਰੋੜ ਮੰਨਿਆ ਸੀ, ਤੁਸੀਂ ਕਹਿੰਦੇ fatehgarh korotana ਨੂੰ ਅਜੇ ਤੱਕ ਆਇਆ ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਹੋ ਜੀ।
ਮੰਨਿਆ ਸੀ, ਕਿਹਾ ਸੀ, ਹਾਂ ਆਇਆ ਨਾ, ਉਹਦਾ ਪੈਸਾ ਨਹੀਂ ਆਇਆ।
ਅੱਛਾ, ਤੁਹਾਨੂੰ ਮੁਸ਼ਕਲਾਂ ਕੀ ਨੇ? ਚਲੋ ਆਪਾਂ ਮੁਸ਼ਕਲਾਂ ਜਾਣਦੇ ਹਾਂ, ਮੰਗਾਂ ਦੱਸ ਦਿਓ ਨਾ, ਮੰਗਾਂ ਮੁਸ਼ਕਲਾਂ ਕੀ ਨੇ?
ਮੁਸ਼ਕਲਾਂ ਤਾਂ ਸਾਨੂੰ ਬਹੁਤ ਵੱਡੀਆਂ ਮੰਗਾਂ ਜਿਹੜੀਆਂ ਸਾਡੀਆਂ ਤਾਂ ਆਹ ਪਾਣੀ ਦੀਆਂ, ਸੀਵ ਨਾਲੇ ਦੀਆਂ, ਸਾਡੇ ਬਣਿਆ ਹੀ ਨਹੀਂ।
ਪਾਣੀ ਖੜਦਾ ਇੱਥੇ
ਪਾਣੀ ਖੜ ਜਾਂਦਾ ਗੁਰਦੁਆਰੇ ਦੇ ਮੂਹਰੇ ਹੀ ਖੜ ਜਾਂਦਾ।
ਜੀ, ਤੇ ਬਾਕੀ ਗਲੀਆਂ ਗੁਲੀਆਂ ਪਿੰਡ ਦੀਆਂ?
ਹੋਰ ਤਾਂ ਗਲੀਆਂ ਜਾਂ ਨੀਵੀਆਂ ਹੀ ਐ ਇੱਧਰੋਂ।
ਅੱਛਾ, ਗਲੀਆਂ ਨੀਵੀਆਂ ਨੇ ਸਾਰੀਆਂ ਬਾਕੀ ਪਿੰਡ ਦੀਆਂ ਜੀ।
ਹਾਂ, ਆਓ ਵੀ ਨਾਲੀਆਂ ਪਈਆਂ ਜੇ ਸਾਡੀਆਂ, ਆ ਇੱਧਰ ਦੀ ਵੀ ਬਣੀ ਆ, ਇੱਧਰ ਆ ਸਾਰਾ ਸਾਰੀ ਦਿੰਦੀ ਆ।
ਅੱਛਾ, ਤੇ ਮੁੰਡੇ ਨਸ਼ਿਆਂ ਤੋਂ ਬਚੇ ਹੋਏ ਨੇ ਪਿੰਡ ਦੇ?
ਉਹ ਇਹ ਜੀ ਨਹੀਂ ਕਹਿ ਸਕਦੇ,
ਅੱਛਾ, ਇਹ ਤਾਂ ਕੁਝ ਨਹੀਂ ਪਤਾ ਤੁਹਾਨੂੰ।
ਪਤਾ ਕਿਉਂ ਨਹੀਂ ਪਤਾ ਤਾਂ ਪਿਓ ਪੁੱਤ ਦਾ ਹੀ ਨਹੀਂ।
ਅੱਛਾ,
ਪਿਓ ਪਾਸੇ ਹੋ ਕੇ ਪੀ ਲਊਗਾ, ਪੁੱਤ ਉੱਧਰ ਹੋ ਕੇ ਪੀ ਲਊਗਾ, ਉਹਨੂੰ ਕੀ ਕਰੂ?
ਚਲੋ ਸ਼ੁਕਰੀਆ।
ਨਸ਼ਾ ਜਿਹੜਾ ਨਾ ਇੱਥੇ ਦਰਿਆ ਵਗਦੇ 5-6 ਬਿਲਕੁਲ ਵਗਦੇ, ਸਹੀ ਗੱਲ ਹੈ।
ਹਾਂਜੀ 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 ਜੀ ਜੀ ਬਿਲਕੁਲ ਬਿਲਕੁਲ ਜੀ ਜੀ ਬਿਲਕੁਲ
16 ਨੇ ਆ, ਕੋਈ ਲੁਕਿਆ ਰਵੇ, ਕੋਈ ਸਾਹਮਣੇ ਹੋ ਜੇ, ਨਸ਼ਾ ਦਾ ਪਿੰਡ ਦੇ ਵਿੱਚ ਇੰਨਾ ਨਾ ਬੇਸੱਬਾ ਹੀ ਹੈ।
ਨਹੀਂ ਜੀ ਨਹੀਂ, ਇੱਕ ਪੰਚਾਇਤ ਘਰ ਬਣਾਇਆ, ਹੋਰ ਕੁਛ ਨਹੀਂ ਬਣਾਇਆ, ਨਾ ਕੋਈ ਬਾਅਦ 'ਚ ਗੇੜਾ ਮਾਰਿਆ, ਨਾ ਕੋਈ ਪੈਸਾ ਦਿੱਤਾ, ਨਾ ਕੁਛ ਬਣਾਇਆ।
ਜੀ। ਅੱਛਾ
ਸਾਡੇ ਆਹ ਸੀਵਰੇਜ ਦਾ ਹਾਲ ਬਹੁਤ ਬੁਰਾ ਸੀਗਾ, ਛੱਪੜ ਸਾਰੇ ਭਰ ਗਏ ਸੀ।
ਜੀ
ਆਹ ਮੇਰੀ ਬਾਂਹ ਕੱਟੀ ਹੋਈ ਲੱਤ ਇਸੇ ਕਰਕੇ।
ਜੀ ਜੀ। ਅੱਛਾ, ਕਿਵੇਂ ਕੀ ਗੱਲ ਹੋ ਗਈ ਸੀ?
ਇਹ ਪਾਣੀ ਦੇ ਵਿੱਚ ਦੀ ਆਉਂਦਾ ਸੀ, ਸਾਡੇ ਰਾਹ 'ਚ ਪਾਣੀ ਖੜ੍ਹਾ ਸੀ, ਇੱਥੇ ਵਿੱਚ ਦੀ ਆਉਂਦਾ ਸੀਗਾ ਅਤੇ <clears throat> ਵਿੱਚ ਕੋਈ ਚੀਜ਼ ਸੀਗੀ ਉਹਦੇ, ਪਤਾ ਨਹੀਂ ਕੀ ਜ਼ਹਿਰੀਲੀ ਚੀਜ਼ ਸੀ, ਉਹਦੇ ਨਾਲ ਐਕਸ਼ਨ ਹੋ ਗਈ।
ਜੀ। ਅੱਛਾ, ਓਕੇ
ਅਤੇ ਅਸੀਂ ਰਹੇ ਸਮਝ ਲਓ 20-22 ਦਿਨ, 25 ਦਿਨ ਰਹੇ ਅਸੀਂ ਚੰਡੀਗੜ੍ਹ PGI, ਫਿਰ ਉਹਨਾਂ ਨੇ ਕੱਟਤੀ।
ਜੀ। ਅੱਛਾ, ਤੁਸੀਂ ਜਦੋਂ ਤੁਹਾਡੇ ਨਾਲ ਐਡਾ ਐਡਾ ਭਾਣਾ ਵਾਪਰਿਆ, ਤੁਸੀਂ ਕੋਈ ਸਰਕਾਰੀ ਮਦਦ ਨਹੀਂ ਤੁਹਾਨੂੰ ਮਿਲੀ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਤੁਹਾਡੀ ਹੋਈ ਨਹੀਂ?
ਨਹੀਂ ਜੀ ਨਹੀਂ, ਨਹੀਂ ਕੋਈ ਨਹੀਂ ਜੀ। ਆਹ ਹੁਣ 4 ਕੁ ਮਹੀਨੇ ਹੋ ਗਏ ਆ, ਪੈਨਸ਼ਨ ਲੱਗੀ ਆ 750 ਰੁਪਈਆ, ਪਹਿਲਾਂ ਕੋਈ ਨਹੀਂ।
ਜੀ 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 ਜੀ। ਕਿੰਨਾ ਸਮਾਂ ਹੋ ਗਿਆ ਬਾਪੂ ਜੀ ਇਸ ਚੀਜ਼ ਨੂੰ?
ਇਹਨੂੰ 5 ਸਾਲ ਹੋ ਗਏ ਜੀ। ਆ ਹੁਣ ਪੰਚਾਇਤਾਂ 5 ਸਾਲ ਲੰਘ ਕੇ ਗਈਆਂ। ਉਦੋਂ ਮੈਂ ਚੰਡੀਗੜ੍ਹ ਦਾਖਲ ਸੀ, ਜਦੋਂ ਪੰਚਾਇਤਾਂ ਪਿਛਲੀਆਂ ਦੀਆਂ ਚੋਣਾਂ ਹੋਈਆਂ ਨਾ 5 ਸਾਲ ਪਹਿਲਾਂ, ਉਦੋਂ ਮੈਂ ਚੰਡੀਗੜ੍ਹ ਦਾਖਲ ਸੀ।
ਜੀ ਜੀ ਜੀ।
ਆ ਹੁਣ ਹੋ ਗਏ ਹਟੀਆਂ ਚੋਣਾਂ, ਹਲੇ 5 ਸਾਲ ਹੋ ਗਏ ਮੈਨੂੰ।
ਅੱਛਾ, ਉਦੋਂ ਚ ਖੈਰ ਹਜੇ ਸਾਧੂ ਸਿੰਘ ਸ਼ਾਇਦ ਨਹੀਂ ਸੀਗੇ
ਹਾਂ ਨਹੀਂ, ਉਦੋਂ ਨਹੀਂ ਸੀ ਸਾਧੂ ਸਿੰਘ ਜੀ।
ਜੀ। ਪਰ ਬੇਸ਼ੱਕ ਅੱਜ MP Sadhu Singh ਦੀ ਗੱਲ ਹੋ ਰਹੀ ਆ, ਪਰ ਇਹਨਾਂ ਬਜ਼ੁਰਗ ਦਾ ਜਿਹੜਾ ਦੁੱਖ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਵੱਡੀ ਸੱਟ ਲੱਗੀ ਹੈ। ਜੇ ਸੱਟ ਦੀ ਗੱਲ ਕਰ ਲਈਏ, ਇੱਕ ਲੱਤ ਉਹਨਾਂ ਦੀ ਕੱਟੀ ਗਈ ਹੈ, ਸਰੀਰ ਅਪਾਹਜ ਹੋ ਗਿਆ ਹੈ, ਫਿਰ ਵੀ ਉਹ ਕਿਵੇਂ ਨਾ ਕਿਵੇਂ ਹਜੇ ਵੀ ਉਹ ਕੰਮ ਕਰ ਰਹੇ ਨੇ। ਮੈਂ ਹੌਸਲੇ ਦੀ ਦਾਦ ਦਿੰਦਾ ਇਹਨਾਂ ਦੇ ਹੌਸਲੇ ਦੀ, ਕਿਉਂਕਿ ਕੰਮ ਕਰਨਾ ਇਸ ਉਮਰ ਦੇ ਵਿੱਚ, ਉਹ ਵੀ ਅਪਾਹਜ ਰੂਪ ਦੇ ਵਿੱਚ ਕੰਮ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਸਰਕਾਰਾਂ ਕਿਤੇ ਨਾ ਕਿਤੇ ਸੁੱਤੀਆਂ ਪਈਆਂ ਨੇ, ਸਰਕਾਰਾਂ ਦੀ ਜਿਹੜੀ ਨੀਂਦ ਆ ਉਹ ਖੁੱਲ੍ਹਦੀ ਨਹੀਂ ਹੈ। ਸਾਧੂ ਸਿੰਘ ਦੀ ਨੀਂਦ ਹਜੇ ਵੀ ਨਹੀਂ ਖੁੱਲ੍ਹੀ। ਜੇ ਇਸ ਬਜ਼ੁਰਗ ਦਾ ਨੁਕਸਾਨ ਹੋਇਆ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਇਸ ਪਿੰਡ ਦੇ ਵਿੱਚ ਜੇ ਗੋਦ ਲਿਆ ਸੀ ਤਾਂ ਆਪਣੇ ਪੁੱਤ ਨੂੰ ਪਾਲ ਪਲੋਸ ਕੇ ਵੱਡਾ ਕਰਦੇ, ਚੰਗੀ ਤਰ੍ਹਾਂ ਉਸ ਪੁੱਤ ਦਾ ਪੋਸ਼ਣ ਕਰਦੇ, ਤਾਂ ਜੋ ਕਿਸੇ ਹੋਰ ਨਾਲ ਕੋਈ ਅਣਹੋਣੀ ਨਾ ਵਾਪਰਦੀ। ਪਰ ਨਹੀਂ, ਸ਼ਾਇਦ ਉਹ ਸੱਤਾ ਪਿਆਰੀ ਸੀ, ਸੱਤਾ ਮਿਲ ਗਈ, ਉਦੋਂ ਬਾਅਦ ਉਹਨਾਂ ਦੀ ਨੀਂਦ ਨਹੀਂ ਖੁੱਲੀ ਤੇ ਉਹਨਾਂ ਨੇ ਇਸ ਪਿੰਡ ਵੱਲ ਕੋਈ ਧਿਆਨ ਨਹੀਂ ਦਿੱਤਾ। ਪਿੰਡ Fatehgarh Korotana ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਸੀਂ ਉਹ ਦੇਖੀਆਂ ਨੇ ਕਿ ਪਿੰਡ ਦਾ ਵਿਕਾਸ ਸਾਧੂ ਸਿੰਘ ਨੇ ਕਿੰਨਾ ਕੁ ਕਰਵਾਇਆ ਗੋਦ ਲੈਣ ਤੋਂ ਬਾਅਦ, ਯਾਨੀ ਕਿ ਗੋਦ ਲਏ ਪੁੱਤ ਨਾਲ ਕਿਹੋ ਜਿਹਾ ਸਲੂਕ ਕੀਤਾ ਆ। ਸਾਡੇ ਨਾਲ ਪਿੰਡ ਦੇ ਮੋਹਤਵਾਰ ਲੋਕ ਨੇ, ਮੋਹਤਵਾਰ ਸ਼ਖਸੀਅਤਾਂ ਨੇ, ਜਿਹੜੇ ਕਿ ਪਿੰਡ ਦੀ ਸਿਆਸਤ ਵਿੱਚ ਕਿਤੇ ਨਾ ਕਿਤੇ ਪੈਰ ਜਮਾ ਚੁੱਕੇ ਨੇ ਜਾਂ ਸਿਆਸਤ ਵਿੱਚ ਰਹੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿੰਡ ਵਿਕਾਸ ਵਜੋਂ ਕਿਉਂ ਵਾਂਝਾ ਆ। ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, MP Sadhu Singh ਨੇ ਪਿੰਡ ਗੋਦ ਲਿਆ, 5 ਕਰੋੜ ਦਾ ਐਲਾਨ ਵੀ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ
ਪਿੰਡ ਵਾਸੀਆਂ ਦਾ ਦਾਅਵਾ ਹੈ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ 5 ਕਰੋੜ ਦਾ ਐਲਾਨ ਹੋਇਆ ਸੀ।
ਹਾਂਜੀ।
ਕਿੱਥੇ ਕਮੀ ਰਹਿ ਗਈ, ਵਿਕਾਸ ਹੋਇਆ ਕਿਉਂ ਨਹੀਂ ਫਿਰ?
ਇਹਦਾ ਹੁਣ ਜਦੋਂ ਸਾਧੂ ਸਿੰਘ ਜੀ ਬਣਿਆ, ਅਸੀਂ ਵੋਟਾਂ ਵੀ ਪਾਈਆਂ, ਆਪਣਾ ਝਾੜੂ ਵਾਲਾ ਜਿਹੜਾ ਉਹ ਚੱਲਿਆ ਆਮ ਆਦਮੀ ਪਾਰਟੀ, ਉਹਦੇ 'ਚੋਂ ਬਣਿਆ ਸੀਗਾ।
ਜੀ ਜੀ
ਇੱਥੇ ਪੂਰਾ ਜ਼ੋਰ ਲਾ ਕੇ ਅਸੀਂ ਵੋਟਾਂ ਪਾਈਆਂ। ਉਹਨੇ ਸਾਡੇ ਐਲਾਨ ਕੀਤਾ ਸੀ ਵੀ ਇਹੀ ਗੋਦ ਲਿਆ ਪਿੰਡ। ਉੱਥੇ ਇੱਕ ਵਾਰ ਜਦੋਂ ਜਿੱਤ ਕੇ ਗਿਆ, ਉਹਨੇ ਆ ਕੇ ਸਟੋਰ 'ਚ ਕੀਤਾ ਵੀ ਮੈਂ 5 ਕਰੋੜ ਰੁਪਈਏ ਦਾ ਐਲਾਨ ਲਿਆ ਕਰਦਾ, ਇਹ ਤੁਹਾਨੂੰ ਪੈਸਾ ਇੱਥੇ ਮਿਲੂਗਾ ਅਤੇ ਇਹਦੇ ਨਾਲ ਤੁਹਾਡਾ ਵਿਕਾਸ ਹੋਊਗਾ। ਉਹ ਸਾਨੂੰ ਹੁਣ ਇਹ ਨਹੀਂ ਪਤਾ ਲੱਗਦਾ ਵੀ 5 ਕਰੋੜ ਰੁਪਈਆ ਕਿਹਨੂੰ ਦਿੱਤਾ, ਕਿੱਥੇ ਦਿੱਤਾ ਉਹਨੇ।
ਜਿਹੜਾ ਸਾਡਾ ਵਿਕਾਸ ਹੋਇਆ, ਇਹ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਵੀ ਆਹ ਫੋਰ ਲਾਈਨ ਦੇ ਪੈਸੇ ਮਿਲੇ ਆ, ਆਹ ਜੋ ਇੰਟਰਲੋਕ ਲੱਗੀ ਆ, ਲਾਈਟਾਂ ਲੱਗੀਆਂ, ਜਾਂ ਅੱਜ ਪੰਚਾਇਤ ਘਰ ਬਣਿਆ, ਪਟਵਾਰ ਕਰਨਾ ਜੋ ਬਣਿਆ, ਇਹ ਸਾਰਾ ਉਸ ਪੈਸਿਆਂ ਨਾਲ ਬਣਿਆ ਜੀ।
ਇਹ ਪਿਛਲੀ ਸਰਕਾਰ ਸਮੇਂ ਹੋਇਆ ਸੀ।
ਇਹ ਜਦੋਂ ਪੈਸਾ ਉਦੋਂ ਮਿਲਿਆ ਸੀਗਾ ਜੀ, ਜਦੋਂ ਜਥੇਦਾਰ ਤੋਤਾ ਸਿੰਘ ਸੀਗਾ, ਉਹਨੇ ਚੈੱਕ ਦਵਾਇਆ ਸੀ, ਉਹ ਫੋਰ ਲਾਈਨ ਦਾ ਦਵਾਇਆ ਸੀ ਸਰਪੰਚ ਨੂੰ।
ਤੇ ਕਿੰਨੇ ਪੈਸੇ ਸੀ ਉਹ?
ਉਹ 5 ਕਰੋੜ ਦਾ, ਉਹ 6.5 ਕਰੋੜ ਦੇ ਨੇੜੇ, 6 ਕਰੋੜ 70 ਲੱਖ ਰੁਪਈਆ ਸੀਗਾ ਜੀ, ਜਿਹੜਾ ਸਾਡੇ ਪਿੰਡ ਵਾਸਤੇ ਮਤਲਬ ਉਸ ਟਾਈਮ ਦਿੱਤਾ ਹੈ, ਉਹ ਚੈੱਕ ਦਿੱਤਾ ਸੀਗਾ।
ਜਿਹੜਾ ਉਸ ਟਾਈਮ ਲੱਗਿਆ ਹੈ।
ਹਾਂਜੀ
ਚਲੋ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿੰਡ ਦੇ ਸਕੂਲ ਦੀ, ਪਿੰਡ ਦੀ ਡਿਸਪੈਂਸਰੀ ਦੀ, ਕਿਉਂਕਿ ਮੁੱਢਲੀਆਂ ਲੋੜਾਂ ਨੇ ਪਿੰਡ ਦੀਆਂ, ਇਹ ਮੁੱਢਲੀਆਂ ਲੋੜਾਂ ਹੋਣੇ।
ਹਾਂਜੀ ਹਾਂਜੀ ਹਾਂਜੀ।
ਕੀ ਹਾਲਾਤ ਨੇ ਇਹਨਾਂ ਦੇ?
ਬਹੁਤ ਮੰਦੇ ਹਾਲ ਆ ਜੀ। ਕੋਈ ਵੀ ਹੁਣ ਆ ਸਾਡੇ ਇੱਥੇ ਡਿਸਪੈਂਸਰੀ ਆ, ਨਾਲ ਹੀ ਆ, ਇੱਥੇ ਡਾਕਟਰ ਇਕੱਲਾ ਮੁੰਡਾ ਆ ਕੇ ਬਹਿੰਦਾ, ਕੋਈ ਡਾਕਟਰ ਨਹੀਂ, ਕੋਈ ਦਵਾਈ ਨਹੀਂ।
ਜੀ।
ਬਸ ਇਹ ਹੈਗਾ ਵੀ ਸਾਡੇ ਪਿੰਡ 'ਚ ਡਾਕਟਰ ਆਪਣਾ ਹਸਪੀਟਲ ਆ ਤੇ ਇਹ ਲਿਖ ਦਿੰਦੇ ਆ, ਮੈਡੀਕਲ ਤੋਂ ਲੈਣੀ ਪੈਂਦੀ ਦਵਾਈ, ਪ੍ਰਾਈਵੇਟ ਤੋਂ।
ਅੱਛਾ, ਪ੍ਰਾਈਵੇਟ ਮੈਡੀਕਲ।
ਹਾਂਜੀ, ਸਰਕਾਰੀ ਕੋਈ ਦਵਾਈ ਨਹੀਂ, ਸਰਕਾਰੀ ਕੋਈ ਸਹੂਲਤ ਨਹੀਂ।
ਅੱਛਾ, ਸਰਕਾਰੀ।
ਇਹ ਜੇ ਕੋਈ ਆਉਂਦਾ ਵੀ ਹੈ, ਉਹ ਲਿਖ ਜ਼ਰੂਰ ਦਿੰਦਾ ਦਵਾਈ, ਉਹ ਵੀ ਡਾਕਟਰ ਨਹੀਂ ਆਉਂਦਾ, ਉਹ ਕੰਪਿਊਟਰ ਆਉਂਦੇ ਆ ਤੇ ਉਹ ਲਿਖ ਦਿੰਦੇ ਆ, ਉੱਥੋਂ ਜਾ ਕੇ ਪ੍ਰਾਈਵੇਟ ਤੋਂ ਲੈ ਲਓ ਦਵਾਈ, ਬਸ ਆ।
ਅੱਛਾ, ਇਹ ਤਾਂ ਬਹੁਤ ਪਰੇਸ਼ਾਨੀ ਵਾਲੀ ਗੱਲ ਆ। ਤੁਸੀਂ ਮੋਤਵਾਰ ਬੰਦੇ ਹੋ, ਸਿਆਸੀ ਬੰਦੇ ਹੋ, ਜੇ ਪੰਚਾਇਤ ਦੀ ਗੱਲ ਕਰ ਲਈਏ ਤਾਂ ਕਦੇ ਸਾਧੂ ਸਿੰਘ ਨਾਲ ਗੱਲਬਾਤ ਨਹੀਂ ਹੋਈ ਇਸ ਚੀਜ਼ ਨੂੰ ਲੈ ਕੇ?
ਨਹੀਂ ਹੋਈ। ਉਹ ਇੱਕ ਵਾਰ ਆਇਆ, ਉਹ ਵੀ ਕਿਸੇ ਦੇ ਕੋਈ ਮਰਗ ਦਾ ਭੋਗ ਸੀ, ਉਹਦੇ ਤੇ ਆਇਆ, ਨਾ ਕਿ ਉਹ ਬਾਅਦ ਚੋਂ ਪੰਚਾਇਤ ਨੂੰ ਮਿਲਿਆ ਨਾ। ਆਈ ਤਾਂ ਬਾਅਦ ਚ ਵੇਖਿਆ ਨਹੀਂ, ਜਾਂ ਤਾਂ ਇਲੈਕਸ਼ਨ ਵਾਲੇ ਦਿਨ ਦੇਖਿਆ ਸੀ, ਜਾਂ ਉਹਨੇ ਜਿੱਦੇ ਸਟੋਰ 'ਚ ਐਲਾਨ ਕੀਤਾ ਸੀ ਉਹਦੇ ਦੇਖਿਆ ਸੀ, ਤੇ ਜਾਂ ਇੱਕ ਕਿਸੇ ਪ੍ਰਾਈਵੇਟ ਕਿਸੇ ਦੇ ਆਪਦੇ ਪ੍ਰੋਗਰਾਮ ਤੇ ਆਇਆ ਸੀਗਾ। ਉਦੋਂ ਬਾਅਦ ਸਾਧੂ ਸਿੰਘ ਨੇ ਦੇਖਿਆ ਕਿੱਥੇ ਆ।
ਸਭ ਤੋਂ ਵੱਡੀ ਤਾਂ ਸੀਵਰੇਜ ਦੀ ਮੁਸ਼ਕਲ ਆ ਜੀ।
ਜੀ।
ਦੋ ਤਿੰਨ ਛੱਪੜ ਸੀਗੇ, ਉਹ ਭਰੇ ਭੁਰੇ ਗਏ ਅਤੇ ਪਾਣੀ ਮਤਲਬ ਲਾਲ ਸਿੰਘ ਸਰਪੰਚ ਦੀ ਜੋ ਪੰਚਾਇਤ ਸੀਗੀ, ਉਹਦਾ ਇੱਕ ਛੱਪੜ ਪਟਾਇਆ ਸੀਗਾ ਨਹਿਰ ਦੇ ਨਾਲ, ਉਹ ਵੀ ਹੁਣ ਭਰਿਆ ਖੜ੍ਹਾ।
ਹਾਂਜੀ ਹਾਂਜੀ ਜੀ।
ਅਗਰ ਜੇ ਨਹਿਰ ਵਾਲੇ ਪਾਣੀ ਬੰਦ ਕਰ ਦੇਣ ਉਹ ਛੱਪੜ ਦਾ, ਤਾਂ ਪਿੰਡ ਡੁੱਬੂਗਾ।
ਹੂੰ।
ਅਤੇ ਸੀਵਰੇਜ ਦਾ ਕੋਈ ਜਾਣੀ ਦੀ ਖਾਸ ਪ੍ਰਬੰਧ ਨਹੀਂ ਗਾ।
ਅੱਛਾ, ਇਸ ਤੋਂ ਇਲਾਵਾ ਹੋਰ ਜੇ ਆਪਾਂ ਗੱਲ ਕਰ ਲਈਏ, ਸਕੂਲ ਕਿੱਦਾਂ ਦੇ ਪਿੰਡ 'ਚ?
ਸਕੂਲ ਠੀਕ ਆ, ਐਲੀਮੈਂਟਰੀ ਸਕੂਲ ਆ, ਇੱਕ ਮਿਡਲ ਸਕੂਲ ਆ।
8ਵੀਂ ਤੱਕ ਸਕੂਲ ਐਦੂ ਗਾਂਹ ਵਧਿਆ ਨਹੀਂਗਾ?
ਨਹੀਂ, ਇੱਦੂ ਅਗਾਂਹ ਨਹੀਂ ਵਧਿਆ ਜੀ।
ਕਦੇ ਕੋਸ਼ਿਸ਼ ਨਹੀਂ ਕੀਤੀ ਵਧਾਉਣ ਦੀ ਜਾਂ ਵਧਿਆ ਹੀ ਨਹੀਂਗਾ?
ਕੋਸ਼ਿਸ਼ ਨਹੀਂ, ਕਹਿੰਦੇ ਬਣਨਾ ਹੀ ਨਹੀਂ ਗਾ, ਤੁਹਾਡੇ 2 ਤੋਂ 3-3 ਕਿਲੋਮੀਟਰ 'ਚ ਸਕੂਲ ਬਣੇ ਵੀ ਇੱਥੇ ਪਿੰਡ 'ਚ ਨਹੀਂ ਬਣ ਸਕਦਾ।
ਅੱਛਾ, ਸਿਰਫ ਇਸ ਗੱਲ ਕਰਕੇ ਵੀ 3-3 ਕਿਲੋਮੀਟਰ ਸਕੂਲ ਬਣੇ ਹੋਏ ਨੇ ਤਾਂ ਕਰਕੇ।
ਹਾਂਜੀ।
ਪਰ ਜੇ ਵੇਖਿਆ ਜਾਵੇ ਤਾਂ 3 ਕਿਲੋਮੀਟਰ ਤੱਕ ਛੋਟੇ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਜਾਣਾ ਤਾਂ ਔਖਾ ਹੀ ਆ।
ਨਹੀਂ, ਬੱਚਿਆਂ ਨੂੰ ਤਾਂ ਦਤਾਰੀਏ ਵਾਲੇ ਆ ਸਕੂਲ, ਹਾਈ ਸਕੂਲ ਆ, ਅਤੇ ਉਹਨਾਂ ਨੂੰ ਸਪੈਸ਼ਲ ਪਿੰਡ ਦਿਆਂ ਨੇ ਬੱਸ ਲੈ ਕੇ ਦਿੱਤੀ ਆ ਵੀ ਬੱਚੇ ਇੱਥੇ ਸਾਡੇ ਸਕੂਲ ਆਉਣ, ਇਹ ਨਾ ਹੋਵੇ ਉਹ ਵੀ ਮਿਡਲ ਬਣ ਜੇ।
ਅੱਛਾ, ਓਕੇ।
ਹਾਂਜੀ।
ਚਲੋ, ਉੱਥੋਂ ਦੇ ਪਿੰਡ ਵਾਲੇ ਨੇਤਾ। ਕੀ ਨਾਂ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਪਿੰਡ ਦੀਆਂ ਮੁਸ਼ਕਿਲਾਂ ਬਾਰੇ ਸਾਨੂੰ ਦੱਸੋ ਵੀ ਤੁਹਾਨੂੰ ਕੀ ਲੱਗਦਾ ਹੈ ਵੀ ਸਾਧੂ ਸਿੰਘ ਨੇ ਕੋਈ ਨਵੀਂ ਇੱਟ ਲਾਈ ਆ ਪਿੰਡ 'ਚ ਜਾਂ ਵਿਕਾਸ ਦੇ ਨਾਂ ਦੀ ਕੋਈ ਚੀਜ਼ ਹੈਗੀ ਆ ਪਿੰਡ 'ਚ?
ਨਹੀਂ, ਸਾਨੂੰ ਨਹੀਂ ਪਤਾ, ਉਹਨੇ ਕੋਈ ਪਤਾ ਹੀ ਨਹੀਂ, ਜਮਾਂ ਹੀ ਨਹੀਂ ਇੱਟ ਦੇ ਬਾਰੇ ਵੀ ਲਾਈ ਆ ਕਿ ਨਹੀਂ।
ਅੱਛਾ, ਠੀਕ ਹੈ। ਤੇ ਮੁਸ਼ਕਿਲਾਂ ਕੀ ਨੇ ਫਿਰ ਪਿੰਡ 'ਚ?
ਮੁਸ਼ਕਲਾਂ ਆਹੀ ਆ ਜੀ, ਇਹ ਗੰਦ ਨਿਕਲਣਾ ਚਾਹੀਦਾ, ਸਾਰੇ ਗੰਦ ਪਿਆ ਪਾਣੀ ਦਾ ਆ। ਬਾਕੀ ਨਸ਼ਾ ਬਹੁਤ ਆ, ਵਾਧੂ ਆ ਜੀ ਨਸ਼ਾ, ਜਿੰਨਾ ਮਰਜ਼ੀ ਲੈ ਲਓ।
ਤੇ ਕਦੇ ਰੋਕ ਲਾਉਣ ਦੀ ਤੁਸੀਂ ਆਪਦੇ ਪੱਖੋਂ?
ਫੇਰ ਹੀ ਰੋਕ ਆ ਮੁੰਡਿਆਂ ਨੇ ਲਾਈ, ਨੌਜਵਾਨਾਂ ਨੇ, ਪਰ ਨਹੀਂ ਕੋਈ ਬਣਿਆ ਨਹੀਂ।
ਜੀ। ਸਾਡਾ ਤਾਂ ਪਿੰਡ ਦੇ ਨੌਜਵਾਨ ਨੇ ਜਿਨ੍ਹਾਂ ਨੇ ਨਸ਼ੇ ਉੱਤੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਆ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ।
ਕੀ ਨਾਂ ਹੈ ਤੁਹਾਡਾ?
ਜੰਗਸ਼ੇਰ ਸਿੰਘ।
ਮੈਨੂੰ ਪਤਾ ਲੱਗਿਆ ਵੀ ਤੁਸੀਂ ਨਸ਼ੇ ਦੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਹੈ ਬਹੁਤ ਜ਼ਿਆਦਾ, ਪਰ ਫਿਰ ਵੀ ਰੋਕ ਨਹੀਂ ਰਿਹਾ, ਕਾਰਨ ਕੀ ਮੰਨਦੇ ਹੋ?
ਕਾਰਨ ਕੁਛ ਤਾਂ ਪ੍ਰਸ਼ਾਸਨ ਦੀਆਂ ਗਲਤੀਆਂ ਜੀ, ਵੀ ਜਿਹੜੇ ਪੈਸੇ ਪੂਸੇ ਲਈ ਜਾਂਦੇ, ਹਫਤਾ ਲਈ ਜਾਂਦੇ ਆ ਇਹਨਾਂ ਤੋਂ, ਸ਼ਰੇਆਮ ਨਸ਼ਾ ਵਿਕਦਾ ਫਤਿਹਗੜ੍ਹ ਦੇ ਵਿੱਚ।
ਜੀ
ਜੇ ਪ੍ਰਸ਼ਾਸਨ ਚਾਹੇ ਨਸ਼ਾ ਕਿਵੇਂ ਨਹੀਂ ਬੰਦ ਹੋ ਸਕਦਾ?
ਬਿਲਕੁਲ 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 ਬਿਲਕੁਲ।
ਹੋ ਸਕਦਾ ਬੰਦ, ਪਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ, ਸਮਝਦਾ ਨਹੀਂ ਜ਼ਿੰਮੇਵਾਰੀ ਪ੍ਰਸ਼ਾਸਨ। ਤੇ ਅਸੀਂ ਤਾਂ ਆਪਦਾ ਬਹੁਤ ਜ਼ੋਰ ਲਾਇਆ ਸੀਗਾ, ਪਰ ਪ੍ਰਸ਼ਾਸਨ ਨੇ ਵੀ ਸਾਡੀ ਕੋਈ ਹੈਲਪ ਨਹੀਂ ਕੀਤੀ।
ਅੱਛਾ, ਕਿਸ ਤਰ੍ਹਾਂ ਦਾ ਨਸ਼ਾ? ਕਿਉਂਕਿ ਨਸ਼ਾ ਜੇ ਆਪਾਂ ਕਹਿ ਦਈਏ ਚਿੱਟਾ ਇੱਥੇ ਹੈਗਾ,
ਚਿੱਟਾ, ਹਾਂ ਚਿੱਟਾ ਵਾਧੂ ਆ ਇੱਥੇ ਫਤਿਹਗੜ੍ਹ 'ਚ, ਜਿੰਨਾ ਮਰਜ਼ੀ ਲਓ, ਭਾਵੇਂ ਟਰੱਕ ਲੱਦ ਲਓ, ਤਕਰੀਬਨ ਲੀਡਰਾਂ ਦਾ ਹੀ ਆ ਇੱਥੇ ਚਿੱਟਾ।
ਉਹ ਲੀਡਰ ਜੇ ਸਰਕਾਰਾਂ ਬਦਲੀਆਂ ਨੇ, ਸਰਕਾਰਾਂ ਬਦਲੀ, ਸਰਕਾਰਾਂ ਦੇ ਦਾਅਵੇ ਸੀ, 2 ਸਾਲ ਹੋ ਚੁੱਕੇ ਨੇ, 4 ਹਫ਼ਤਿਆਂ ਦਾ ਦਾਅਵਾ ਸੀ ਕੈਪਟਨ ਸਰਕਾਰ ਦਾ।
ਹਾਂ, ਕੋਈ ਦਾਵਾ ਦੂਵਾ ਨਹੀਂ, ਇਹਨਾਂ ਦਾ ਆਪਦਾ ਹੀ ਵਿਖੀ ਜਾਂਦਾ ਵਾ, ਇਹਨਾਂ ਦਾ ਆਪਦਾ ਹੀ ਵਿਖੀ ਜਾਂਦਾ ਬਾਈ। ਇਹਨਾਂ ਦਾ ਨਾਂ ਦਾ ਹੀ ਸੀਗਾ, 4 ਹਫ਼ਤਿਆਂ ਦਾ ਵਾਅਦਾ ਇਹਨਾਂ ਦਾ, ਇਹਨਾਂ ਦਾ 4 ਹਫ਼ਤਿਆਂ ਦਾ ਵਾਅਦਾ ਹੀ ਸੀਗਾ, ਤੇ ਜਿੰਨਾ ਮਰਜ਼ੀ ਵਿਖੀ ਜਾਂਦਾ। ਹੁਣ ਬਾਰਡਰ ਲੰਘੀ ਜਾਂਦਾ ਵਾ ਅਕਸਰ, ਤਾਂ ਹੀ ਜੇ ਅਕਸਰ ਇਹਨਾਂ ਦੀ ਮਿਲੀ ਭੁਗਤਾ ਤਾਂ ਹੀ ਬਾਰਡਰ ਲੰਘਦਾ, ਨਹੀਂ ਕਿਵੇਂ ਇੱਧਰ ਆ ਜਾਊਗਾ ਚਿੱਟਾ ਜੇ ਪ੍ਰਸ਼ਾਸਨ ਚਾਹਵੇ ਤਾਂ।
ਬਿਲਕੁਲ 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 ਬਿਲਕੁਲ। ਇਹ ਬਹੁਤ ਵੱਡਾ ਸਵਾਲ ਹੈ, ਜੇ ਪ੍ਰਸ਼ਾਸਨ ਚਾਹਵੇ ਤਾਂ ਬਹੁਤ ਕੁਝ ਹੋ ਸਕਦਾ ਆ। ਇਹ ਚਿੱਟੇ ਜਿਹੜੀ ਬਾਰਡਰ ਲੰਘ ਕੇ ਚਿੱਟਾ ਜਿਹੜਾ ਗੱਲ ਕਰਦੇ ਨੇ ਲੋਕ, ਇਹ ਆਉਂਦਾ ਆ ਸਰਹੱਦੀ ਏਰੀਆ ਤੋਂ ਜਿਹੜਾ ਚਿੱਟਾ ਜਿਹੜਾ ਨਸ਼ਾ ਆਉਂਦਾ ਆ, ਉਹ ਰੋਕ ਲਾਈ ਜਾ ਸਕਦੀ ਜੇ ਪ੍ਰਸ਼ਾਸਨ ਚਾਹਵੇ। ਕਿਤੇ ਨਾ ਕਿਤੇ ਮਿਲੀ ਭੁਗਤ ਆ, ਜਿਹਦੇ ਕਰਕੇ ਸਾਡੀ ਦੇਸ਼ ਦੀ ਜਵਾਨੀ, ਸਾਡੇ ਸੂਬੇ ਦੀ ਜਵਾਨੀ, ਖਾਸ ਕਰਕੇ ਪੰਜਾਬ ਦੀ ਜਿਹੜੀ ਜਵਾਨੀ ਉਹ ਨਸ਼ੇ ਵਿੱਚ ਗਰਕ ਹੁੰਦੀ ਜਾਂਦੀ ਹੈ, ਡੁੱਬ ਚੁੱਕੀ ਹੈ, ਖਤਮ ਹੁੰਦੀ ਜਾਂਦੀ ਹੈ। ਬਚਾਉਣ ਦਾ ਸਮਾਂ ਜਿਹੜਾ ਸਾਡੇ ਕੋਲ ਹਜੇ ਵੀ ਹੈ, ਕਿਉਂਕਿ ਸਿਆਣੇ ਕਹਿੰਦੇ ਨੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਹੁੰਦਾ। ਸੋ ਇਹ ਡੁੱਲੇ ਬੇਰਾਂ ਦਾ ਹਜੇ ਤੱਕ ਕੁਝ ਨਹੀਂ ਵਿਗੜਿਆ, ਜੇ ਹਜੇ ਵੀ ਚਾਹੀਏ ਤਾਂ ਸਮਾਂ ਆਪਾਂ ਬੋਝ ਸਕਦੇ ਹਾਂ, ਇਹਨੂੰ ਬਚਾ ਸਕਦੇ ਹਾਂ, ਰੋਕ ਸਕਦੇ ਹਾਂ, ਜੇ ਆਪਾਂ ਖੁਦ ਚਾਹੀਏ ਤਾਂ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਦਿਲਬਾਗ ਸਿੰਘ ਜੀ।
ਦਿਲਬਾਗ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਪੋਕਸਮੈਂਨ ਟੀਵੀ ਵੱਲੋਂ ਕਿ ਤੁਸੀਂ ਨਵੇਂ ਸਰਪੰਚ ਚੁਣੇ ਗਏ ਹੋ। ਜਿਹੜਾ ਪਿੰਡ ਦੇ ਸਾਰੇ ਲੋਕਾਂ ਦੀ ਸਰਬਸੰਮਤੀ ਨਾਲ ਜੇ ਆਪਾਂ ਗੱਲ ਕਰ ਲਈਏ, ਪਿੰਡ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਚੁਣਿਆ ਆ, ਤੇ ਪਿੰਡ ਦੇ ਵਿਕਾਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਾਧੂ ਸਿੰਘ ਤੋਂ ਨਹੀਂ ਹੋ ਸਕਿਆ?
ਸਾਧੂ ਸਿੰਘ ਬਾਰੇ ਤਾਂ ਪਿਛਲੀ ਪੰਚਾਇਤ ਜਾਂ ਪਿਛਲਾ ਸਰਪੰਚ ਹੀ ਦੱਸ ਸਕਦਾ ਉਹਨੂੰ ਕੁਛ ਗ੍ਰਾਂਟ ਉਹਨਾਂ ਨੇ ਦਿੱਤੀ ਕਿ ਨਹੀਂ।
ਜੀ ਜੀ
ਮੇਰੇ ਨਾਲ ਤਾਂ ਹਾਲੇ ਤਾਈਂ ਕੋਈ ਸਾਧੂ ਸਿੰਘ ਦਾ ਸੰਪਰਕ ਨਹੀਂ ਹੋਇਆ।
ਜੀ।
ਹਾਂਜੀ,
ਪਰ ਜੇ ਆਪਾਂ ਗੱਲ ਕਰ ਲਈਏ, ਕੋਈ ਉਹਨਾਂ ਨੇ ਪਿੰਡ ਗੋਦ ਲਿਆ ਸੀ ਤੁਹਾਡਾ, ਗੋਦ ਲੈਣ ਦਾ ਮਤਲਬ ਹੁੰਦਾ ਪੁੱਤ ਵਰਗਾ ਪਿੰਡ ਹੋ ਗਿਆ ਉਹਨਾਂ ਦਾ, ਪੁੱਤ ਹੋ ਗਿਆ ਪਿੰਡ, ਪਰ ਪੁੱਤ ਨਾਲ ਉਹਨਾਂ ਨੇ ਸਲੀਕਾ ਚੰਗਾ ਨਹੀਂ ਕੀਤਾ, ਪਾਲਣ ਪੋਸ਼ਣ ਚੰਗਾ ਨਹੀਂ ਕੀਤਾ ਤੁਸੀਂ।
ਜਿਹੜਾ ਜੀ ਸੁਣਨ 'ਚ ਸਾਨੂੰ ਆਇਆ, ਸਾਨੂੰ ਪਤਾ ਪੱਕਾ ਤਾਂ ਨਹੀਂ ਪਤਾ, ਰਿਪੋਰਟ ਦਾ ਸਰਪੰਚ ਹੀ ਦੇ ਸਕਦਾ ਪੁਰਾਣਾ, ਵੀ ਉਹਨਾਂ ਨੇ ਕੁਛ ਜਿਉਂ ਉਹ ਗੋਦ ਲੈ ਗਏ, ਕਾਗਜ਼ਾਂ 'ਚ ਗੋਦ ਲੈ ਲਿਆ, ਪਰ ਉਹ ਤੋਂ ਬਾਅਦ ਸਾਡੇ ਪਿੰਡ ਨਹੀਂ ਵੜੇ।
ਜੀ ਓਕੇ,
ਹਾਂਜੀ, ਇੱਥੋਂ ਤੱਕ ਜਿੰਨਾ ਕੁ ਸਾਨੂੰ ਪਤਾ।
ਅੱਛਾ, ਉਹ ਤਾਂ ਨਹੀਂ ਬੜੇ ਪਿੰਡ ਦੀਆਂ ਬੜੀਆਂ ਮੁਸ਼ਕਲਾਂ ਨੇ। ਮੈਂ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਆ, ਪਿੰਡ ਦਾ ਰੋਡ ਹੈ, ਪਿੰਡ ਦੇ ਸਕੂਲ ਨੇ, ਛੱਪੜ ਨੇ, ਹੋਰ ਬੜੀਆਂ ਮੁਸ਼ਕਲਾਂ ਨੇ ਗਲੀਆਂ ਨਾਲੀਆਂ। ਤੁਹਾਡਾ ਕੀ ਏਜੰਡਾ ਹੁਣ? ਤੁਸੀਂ ਨਵੇਂ ਸਰਪੰਚ ਬਣੇ ਹੋ, ਲੋਕਾਂ ਨੇ ਤੁਹਾਨੂੰ ਚੁਣਿਆ ਆ, ਤੁਹਾਨੂੰ ਪੈਰ ਰਖਾਇਆ ਆ, ਤੁਹਾਡੇ ਤੇ ਬੜਾ ਵਿਸ਼ਵਾਸ ਜਤਾਇਆ, ਤੁਸੀਂ ਕੀ ਕਰੋਗੇ ਹੁਣ?
ਮੇਰਾ ਜੀ ਪਹਿਲਾਂ ਤਾਂ ਸਾਡੇ ਪਿੰਡ ਦਾ ਸੀਵਰੇਜ ਸਿਸਟਮ ਨਹੀਂ ਠੀਕ।
ਜੀ
ਪਹਿਲਾਂ ਮੇਰਾ ਏਜੰਡਾ ਇਹੀ ਹੋਊਗਾ ਮੈਂ ਸੀਵਰੇਜ ਸਿਸਟਮ ਨੂੰ ਪ੍ਰੋਪਰ ਤਰੀਕੇ ਨਾਲ ਸਹੀ ਕਰਾਂ, ਸਾਰੇ ਪਿੰਡ 'ਚ ਜਿਹੜਾ ਗਲੀਆਂ ਨਾਲੀਆਂ 'ਚ ਗੰਦ ਖੜ੍ਹਦਾ ਉਹ ਹਟ ਜੇ।
ਪਹਿਲਾਂ ਸੀਵਰੇਜ ਦਾ ਕੰਮ ਕਰਾਂਗੇ।
ਅੱਛਾ, ਉਦੋਂ ਬਾਅਦ ਜਿਹੜੇ ਹੋਰ ਮੁਸ਼ਕਲਾਂ, ਕਿਉਂਕਿ ਛੱਪੜ ਦੀ ਬੜੀ ਵੱਡੀ ਮੁਸ਼ਕਲ ਆ।
ਪਹਿਲਾਂ ਛੱਪੜਾਂ ਨੂੰ ਹੀ ਲੱਗਣਾ ਜੀ।
ਜੀ ਜੀ
ਛੱਪੜ ਸਾਫ਼ ਕਰਾਂਗੇ ਤਾਂ ਹੀ ਉਹਨਾਂ 'ਚ ਪਾਣੀ ਡਿੱਗਦਾ ਨਹੀਂ। ਛੱਪੜ ਉੱਚੇ ਹੋਏ ਪਏ ਆ, ਡੂੰਘੇ ਕਰਨ ਵਾਲੇ ਆ ਸਾਰੇ, ਸਫਾਈ ਕਰਨ ਵਾਲੀ ਆ। ਪਹਿਲਾਂ ਛੱਪੜਾਂ ਦਾ ਕਰਾਂਗੇ, ਫੇਰ ਹੀ ਸੀਵਰੇਜ ਦਾ ਪਾਣੀ ਉਹਨਾਂ 'ਚ ਡਿੱਗਣਾ। ਮੇਨ ਮਕਸਦ ਛੱਪੜਾਂ ਦੀ ਹੋਈ ਆ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਦਿਲਬਾਗ ਸਿੰਘ ਜੀ, ਤੁਸੀਂ ਜਿਹੜੇ ਪ੍ਰਣ ਲਏ ਨੇ, ਤੁਸੀਂ ਜਿਹੜਾ ਏਜੰਡਾ ਤੁਸੀਂ ਬਣਾਇਆ ਹੋਇਆ, ਉਹਨਾਂ ਤੇ ਕਾਮਯਾਬ ਹੋਵੋ ਬਹੁਤ ਜਲਦੀ ਤੇ ਪਿੰਡ ਨੂੰ ਜਿਹੜਾ ਕਿ ਵਾਕਈ ਇੱਕ ਆਦਰਸ਼ ਪਿੰਡ ਬਣਾਓ, ਪਿੰਡ ਨੂੰ ਜਿਹੜਾ ਸੋਹਣਾ ਪਿੰਡ ਬਣਾਓ। ਸੋ ਸਪੋਕਸਮੈਂਨ ਟੀਵੀ ਨੇ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਪਿੰਡ ਦੇ ਹਾਲਾਤ ਕੀ ਨੇ, ਕਿਉਂਕਿ ਬੇਸ਼ੱਕ MP Sadhu Singh ਨੇ ਪਿੰਡ ਨੂੰ ਗੋਦ ਲਿਆ ਸੀ, ਬੇਸ਼ੱਕ ਉਹਨਾਂ ਨੇ ਵਿਕਾਸ ਕਰਾਉਣ ਦੀ ਗੱਲ ਕੀਤੀ ਸੀ, ਪਰ ਕੋਈ ਨਵੀਂ ਇੱਟ ਨਹੀਂ ਲੱਗੀ ਵਿਕਾਸ ਦੇ ਨਾਂ ਦੀ। ਵਿਕਾਸ ਦੇ ਨਾਂ ਦਾ ਜੇ ਗੱਲ ਕਰ ਰਹੀਏ, ਇੱਥੇ ਕੁਝ ਵੀ ਨਹੀਂ ਹੋਇਆ। ਜੇ ਕਿਤੇ ਕੁਝ ਹੋਇਆ ਹੈ ਤਾਂ ਪੰਚਾਇਤ ਨੇ ਸ਼ਾਇਦ ਆਪ ਕੀਤਾ ਆ ਜਾਂ ਫਿਰ ਪਿਛਲੀ ਸਰਕਾਰ ਸਮੇਂ ਹੋਇਆ ਹੈ। ਐਡੀ ਵੱਡੀ ਗੱਲ ਨੌਜਵਾਨਾਂ ਨੇ ਇਹ ਕਹੀ ਹੈ ਕਿ ਇੱਥੇ ਨਸ਼ੇ ਦਾ ਬਹੁਤ ਵੱਡਾ ਜਿਹੜਾ ਕਿ ਜਾਲ ਵਿਛਿਆ ਹੋਇਆ, ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ। ਸੋ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਲੱਗ ਰਹੇ ਨੇ MP Sadhu Singh ਦੀ ਸੋਚ ਤੇ, MP Sadhu Singh ਦੀ ਕਾਰਵਾਈ ਤੇ, ਕਿ ਜੇਕਰ ਉਹਨਾਂ ਨੇ ਪਿੰਡ ਦਾ ਵਿਕਾਸ ਨਹੀਂ ਕਰਾਉਣਾ ਸੀ, ਆਪਣੇ ਇਸ ਪੁੱਤ ਨੂੰ ਨਹੀਂ ਸਾਂਭਣਾ ਸੀ, ਤਾਂ ਫਿਰ ਪਿੰਡ ਗੋਦ ਕਿਉਂ ਲਿਆ?